ਸਿੰਘ ਸ਼ਹੀਦ ਕੀਤਾ ਸਾਡਾ ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ ਅਨੰਦਪੁਰ ਸਾਹਿਬ ਇਹ ਤੋਂ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ ਜਾ ਕੇ ਮੰਡੀਰ ਨੂੰ ਚੰਗੀ ਤਰ੍ਹਾਂ ਸਰਾਓ ਕਰਾਂਗੇ। ਹੁਣ ਇਹਨਾਂ ਇਹਨਾਂ ਨੂੰ ਬਣਦੀ ਸਜ਼ਾ ਅਸੀਂ ਕੋਈ ਜ਼ਿਆਦਾ ਨਹੀਂ ਕਹਿਣਾ, ਕਿਉਂਕਿ ਇਹ ਮਾਫੀਆਂ ਮੰਗ ਰਹੇ ਨੇ ਹੁਣ, ਪਰ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਹੈ। ਇਸ ਵਾਰੀ ਇਹ ਕਰਦੇ ਨੇ। ਇੱਧਰ ਇੱਧਰ ਜਾ, ਇੱਧਰ ਜਾ। ਮਾਰੋ ਮਾਰੋ ਬੈਠ ਗਿਆ, ਉਹਨਾਂ ਨੂੰ ਵੀ ਗਿਆ ਮੈਂ ਤੁਹਾਨੂੰ ਗਿਆ ਆ ਸਕਦਾ ਉਹਨਾਂ। ਮਾਰੋ ਮਾਰੋ ਬੈਠ ਕੇ ਸਾਰੇ ਇੱਥੇ ਆ, ਤੂੰ ਅੱਗੇ ਹੋਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਦੇ ਰੇਸਾਂ ਕਿੱਦਾਂ ਦਿੰਦੇ ਹੋ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਪਿੱਛੇ ਹੋ ਕੇ ਵੀਡੀਓ ਬਣਾਓ ਥੋੜੀ, ਇੱਧਰ ਆਓ, ਇੱਧਰ ਆਓ ਰਮੀ ਇੱਧਰ ਟਾਈਮ ਮੋਟਰਸਾਈਕਲ ਰੇਸਾਂ ਦੇਣ ਲੱਗ
ਸਤਿ ਸ਼੍ਰੀ ਅਕਾਲ ਦੋਸਤੋ, ਵੱਡੀ ਗਿਣਤੀ ਦੇ ਵਿੱਚ ਸੰਗਤ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਹੈ ਹੋਲੇ ਮਹੱਲੇ ਤੇ। ਉੱਥੇ ਹੀ ਕੁਝ ਲੋਕਾਂ ਵੱਲੋਂ ਇਸ ਮੌਕੇ ਤੇ ਹੜਦੁੰਬ ਵੀ ਮਚਾਇਆ ਜਾਂਦਾ ਹੈ ਅਤੇ ਇਹਨਾਂ ਲੋਕਾਂ ਵੱਲੋਂ ਕੀਤੇ ਜਾਂਦੇ ਇਸ ਕਾਰੇ ਕਰਕੇ ਕਿਸ ਤਰ੍ਹਾਂ ਸੰਗਤ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਇੱਕ ਵੱਡੀ ਘਟਨਾ ਲੰਘੇ ਦਿਨੀ ਹੋਈ, ਜਦੋਂ ਇੱਕ ਟਰੈਕਟਰ ਚਾਲਕ ਵੱਲੋਂ ਕੁਝ ਬੱਚਿਆਂ ਨੂੰ ਦਰਾੜ ਦਿੱਤਾ ਗਿਆ, ਜਿੱਥੇ ਕਿ ਇਸ ਵੱਡੀ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ। ਉੱਥੇ ਹੀ ਕੁਝ ਨਿਹੰਗ ਸਿੰਘਾਂ ਵੱਲੋਂ ਕੁਝ ਨੌਜਵਾਨਾਂ ਨੂੰ ਫੜਿਆ ਗਿਆ, ਜੋ ਕਿ ਮੋਟਰਸਾਈਕਲਾਂ ਦੇ ਸਲੈਂਸਰ ਉਤਾਰ ਕੇ ਉੱਥੇ ਇਸ ਤਰ੍ਹਾਂ ਕੰਮ ਕਰ ਰਹੇ ਸਨ, ਜਿਸ ਦੇ ਕਰਕੇ ਸੰਗਤ ਨੂੰ ਪਰੇਸ਼ਾਨੀ ਹੋ ਰਹੀ ਸੀ। ਤੇ ਤੁਹਾਨੂੰ ਯਾਦ ਹੋਵੇਗਾ ਕਿ ਲੰਘੇ ਸਾਲ ਇੱਕ ਨਿਹੰਗ ਸਿੰਘ ਦਾ ਇਸ ਤਰ੍ਹਾਂ ਹੀ ਮੰਡੀਰ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਨਿਹੰਗ ਸਿੰਘ ਪੂਰੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਅਤੇ ਇਸ ਤਰ੍ਹਾਂ ਮੰਡੀਰ ਨੂੰ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਆ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਚਾਟਾ ਵੀ ਛਕਾਇਆ ਜਾ ਰਿਹਾ ਅਤੇ ਕਿਹਾ ਜਾ ਰਿਹਾ ਕਿ ਪੂਰੇ ਮਰਿਆਦਾ ਦੇ ਨਾਲ ਨਤਮਸਤਕ ਹੋਣ ਅਤੇ ਸੰਗਤੀ ਰੂਪ ਦੇ ਵਿੱਚ ਪੂਰੀ ਮਰਿਆਦਾ ਦੇ ਨਾਲ ਹੀ ਦਰਸ਼ਨ ਕਰਨ ਦੇ ਲਈ ਜਾਣ, ਇਸ ਤਰ੍ਹਾਂ ਸੰਗਤਾਂ ਨੂੰ ਪਰੇਸ਼ਾਨ ਨਾ ਕਰਨ। ਸੋ ਦੋਸਤੋ, ਤੁਹਾਡਾ ਕੀ ਕਹਿਣਾ? ਜੇਕਰ ਤੁਸੀਂ ਨਿਹੰਗ ਸਿੰਘਾਂ ਵੱਲੋਂ ਕੀਤੇ ਗਏ ਇਸ ਕਾਰਜ ਦੇ ਲਈ ਉਹਨਾਂ ਦੀ ਸਪੋਰਟ ਕਰਦੇ ਹੋ ਤਾਂ ਕਮੈਂਟਾਂ ਦੇ ਵਿੱਚ ਵੀ ਸਪੋਰਟ ਜ਼ਰੂਰ ਲਿਖਣਾ ਅਤੇ ਜੇਕਰ ਤੁਹਾਨੂੰ ਲੱਗਦਾ ਗਲਤ ਕੀਤਾ ਤਾਂ ਕਮੈਂਟਾਂ ਦੇ ਵਿੱਚ ਨੋ ਲਿਖਣਾ। ਆਓ ਦੇਖੋ ਪੂਰੀ ਵੀਡੀਓ।
ਸਿੰਘ ਸ਼ਹੀਦ ਕੀਤਾ ਸਾਡਾ ਮਾਰਿਆ ਸਿੰਘ, ਇਸ ਵਾਰੀ ਬਰਦਾਸ਼ਤ ਨਹੀਂ ਕਰਨਾ ਇਹ ਮੰਡੀਰ ਨੂੰ। ਆ ਥੋੜਾ ਜਿਹਾ ਅਨੰਦਪੁਰ ਸਾਹਿਬ ਇਹ ਤੋਂ ਥੋੜੇ ਕਿਲੋਮੀਟਰ ਹੀ ਰਹਿ ਗਿਆ ਵਾ, ਕੁਝ ਕਿਲੋਮੀਟਰ ਹੀ ਜਾ ਕੇ ਮੰਡੀਰ ਨੂੰ ਚੰਗੀ ਤਰ੍ਹਾਂ ਸਰਾਓ ਕਰਾਂਗੇ। ਹੁਣ ਇਹਨਾਂ ਇਹਨਾਂ ਨੂੰ ਬਣਦੀ ਸਜ਼ਾ ਅਸੀਂ ਕੋਈ ਜ਼ਿਆਦਾ ਨਹੀਂ ਕਹਿਣਾ, ਕਿਉਂਕਿ ਇਹ ਮਾਫੀਆਂ ਮੰਗ ਰਹੇ ਨੇ ਹੁਣ, ਪਰ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਹੈ। ਇਸ ਵਾਰੀ ਇਹ ਕਰਦੇ ਨੇ। ਇੱਧਰ ਇੱਧਰ ਜਾ, ਇੱਧਰ ਜਾ। ਮਾਰੋ ਮਾਰੋ ਬੈਠ ਗਿਆ, ਉਹਨਾਂ ਨੂੰ ਵੀ ਗਿਆ ਮੈਂ ਤੁਹਾਨੂੰ ਗਿਆ ਆ ਸਕਦਾ ਉਹਨਾਂ।
ਮਾਰੋ ਮਾਰੋ ਬੈਠ ਕੇ ਸਾਰੇ। ਇੱਥੇ ਆ ਤੂੰ ਅੱਗੇ ਓਏ, ਅੱਗੇ ਆ, ਇੱਥੇ ਇੱਥੇ ਆ। ਲੱਤਾਂ 'ਚ ਪਾਣੀ ਪਿਆ ਤੁਹਾਡੇ? ਰੇਸਾਂ ਦੇ ਲੰਗਾ ਮੋਟਰਸਾਈਕਲ ਤੇ ਰੇਸਾਂ ਕਿੱਦਾਂ ਦਿੰਦੇ ਹੋ? ਹੱਥ ਤੁਹਾਡੇ ਤੋੜ ਦੇਣੇ ਹੱਥ ਤੁਹਾਡੇ ਹੁਣ। ਪਿੱਛੋਂ ਵੀਡੀਓ ਬਣਾਓ ਥੋੜੀ। ਇੱਧਰ ਆਓ, ਇੱਧਰ ਆਓ। ਰੱਬ ਇੱਧਰ ਟਾਈਮ ਮੋਟਰਸਾਈਕਲ ਰੇਸਾਂ ਦੇਣ ਲੱਗ।